ਹਾਂਜੀ, ਸਤਿ ਸ੍ਰੀ ਅਕਾਲ ਵੀਰਾ ਜੀ, ਕੀ ਹਾਲ ਚਾਲ ਨੇ ਸਾਰੇ ਵੀਰਿਆਂ ਦੇ? ਅੱਜ ਚੱਲਦੀ ਆ ਸਪਰੇਅ ਬਾਈ, ਤੀਜੀ ਸ਼ੁਰੂ ਕਰੀ ਆ ਮੋਹੀ। ਇਹ ਖੇਤ ਆਪਣਾ 14 ਤੋਂ 15 ਅਕਤੂਬਰ ਦੀ ਬਿਜਾਈ ਹੋਈ ਹੋਈ ਆ ਇਹਨਾਂ ਦੀ ਤੇ LRL variety ਆ। ਤੇ ਇਹਦੇ ਉੱਤੇ 1.5 ਕਿਲੋ 13-045 ਕਰਤਾ ਤੇ M45 ਪਾਤੀ ਤੇ ਨਾਲ ਤੇਲੇ ਵਾਲੀ ਦਵਾਈ ਪਾਤੀ ਤੇ ਨਾਲ 1 kg urea add ਕਰਤਾ, ਬਸ ਹੋਰ ਕੁਛ ਨਹੀਂ, ਬਸ ਇਹ ਚੀਜ਼ ਆ। ਅੱਜ ਤੁਹਾਨੂੰ ਆਪਾਂ ਆਲੂ ਦਾ ਸਾਈਜ਼ ਵੀ ਚੈੱਕ ਕਰਾਉਣੇ ਆ ਵੀ ਕਿੱਡਾ ਕੁ ਸਾਈਜ਼ ਹੋਇਆ ਹੈ, ਠੀਕ ਨੀ? ਸਪਰੇਅ ਦਾ ਕੰਮ ਹੈ ਤਾਂ ਬਾਹਲਾ ਨਜ਼ਾਰੇਦਾਰ ਆ, ਇਹਦੇ ਨਾਲ ਸਵਾਦ ਹੀ ਵੱਖਰਾ ਇਹਦੇ ਨਾਲ ਸਪਰੇਅ ਕਰਨ ਦਾ ਯਾਰ। ਇਹਦੇ ਵਰਗੀ ਮੌਜ ਹੀ ਨਹੀਂ ਵੀ ਜਿਹੜਾ ਇਹਨੇ ਸਪਰੇਅ ਕਰ ਦੇਣੀ, ਨਾ ਇਹਦੇ ਵਰਗੀ ਰੀਸ ਆ, ਨਾ ਇਹਦੇ ਵਰਗੀ ਮੌਜ ਆ। ਦੇਖੋ ਕਿੰਨਾ ਨਜ਼ਾਰੇਦਾਰ ਕੰਮ ਹੁੰਦਾ ਇਹਦੇ ਨਾਲ ਸਪਰੇਅ ਦਾ। ਇਹਨੇ ਆ ਕੇ ਜਾਨ ਬਚਾ ਲਈ ਬਾਈ। ਜਿਵੇਂ ਅੱਗੇ ਸਪਰੇਅ ਕਰਦੇ ਹੁੰਦੇ ਸੀ ਪੰਪ ਨਾਲ, ਪੈਪ ਵਾਲੇ ਨਾਲ, ਕਿ ਹਾਂ ਚਲੋ ਲੇਬਰ ਹੁੰਦੀ ਸੀਗੀ, ਉਹ ਵੀ ਪਾਣੀ ਬੰਦ ਕਰਕੇ ਸਪਰੇਅ ਕਰਨ ਲੱਗ ਜਾਂਦੇ ਹੁੰਦੇ ਸੀ। ਤੇ ਜਿਵੇਂ ਹੁਣ ਜਿਹੜਾ ਹਾਲਾਤ ਐਤਕੀ ਰਹੇ ਆ ਖੁਸ਼ਕੀ ਵਾਲੇ, ਉਸ ਮੁਤਾਬਕ ਤਾਂ ਬਾਈ ਸਪਰੇਅ ਹੋਣੀ ਹੀ ਨਹੀਂ ਸੀ ਬਿਲਕੁਲ ਵੀ, ਹਨਾ। ਤੇ ਇੱਕ ਨਾ ਬਹੁਤ ਵੀਰਾਂ ਦਾ, ਬਹੁਤ ਵੀਰ ਰੋਜ਼, ਹਰ ਰੋਜ਼ ਮੈਨੂੰ ਫੋਟੋਆਂ ਭੇਜਦੇ ਆ, ਜਿਹੜੇ ਨਵੇਂ ਵੀਰ ਆ, ਉਹ ਡਰ ਜਾਂਦੇ ਆ। ਉਹਨਾਂ ਦੇ ਨਾ ਆਲੂ ਦੇ ਪੱਤੇ ਦੇ ਉੱਤੇ, ਜਿਵੇਂ ਆਹ ਆਲੂ ਦਾ ਪੱਤਾ ਵਾ, ਇੱਥੇ ਨਾ ਧੱਬੇ ਜਿਹੇ ਆ, ਧੱਬੇ ਪੈਂਦੇ ਆ ਆਲੂਆਂ ਦੇ ਪੱਤਿਆਂ ਤੇ, ਬਿੰਦੀਆਂ ਜਿਹੀਆਂ, ਹਨਾ, ਬਿੰਦੀਆਂ ਜਿਹੀਆਂ ਹੁੰਦੀਆਂ। ਤੇ ਉਹ ਵੀਰ ਡਰ ਜਾਂਦੇ ਆ, ਵੀਰੇ ਬਲਾਈਟ ਆ ਗਈ, ਫਲਾਨਾ ਆ ਗਿਆ, ਐਂ ਬਿੰਦੀਆਂ ਜਿਹੀਆਂ ਹੁੰਦੀਆਂ, ਜਿਵੇਂ ਬਿੰਦੀਆਂ ਨਹੀਂ ਲਾਈਆਂ ਹੁੰਦੀਆਂ ਪੱਤੇ ਤੇ, ਉਹ ਬਿੰਦੀਆਂ ਜਿਹੀਆਂ। ਉਹ ਡਰ ਜਾਂਦੇ ਆ ਵੀਰ ਵੀ ਵੀਰੇ ਬਲਾਈਟ ਆ ਗਈ, ਆਹ ਹੋ ਗਿਆ। ਵੀਰੇ ਇਹ ਚੀਜ਼ਾਂ ਬਲਾਈਟ ਬਲੂਈਟ ਨਹੀਂ ਹੁੰਦੀਆਂ, ਇਹ ਚੀਜ਼ਾਂ ਸਿਰਫ ਇੱਕ ਘਾਟ ਹੁੰਦੀ ਆ, ਜਿਵੇਂ ਮੈਗਨੀਸ਼ੀਅਮ ਦੀ, ਕੈਲਸ਼ੀਅਮ ਦੀ, ਜ਼ਿੰਕ ਦੀ, ਹਨਾ, ਉਹ ਇਹ ਚੀਜ਼ਾਂ ਦੀ ਘਾਟ ਹੁੰਦੀ ਆ, ਉਹਦੇ ਕਰਕੇ ਉਹ ਬਿੰਦੀਆਂ ਆ ਜਾਂਦੀਆਂ। ਉਹ ਕੋਈ ਘਬਰਾਹਟ ਵਾਲੀ ਚੀਜ਼ ਨਹੀਂ, ਨਾ ਉਹ ਹੁਣ ਚਾਹੇ ਤੁਸੀਂ ਉਹਦੀ ਪੂਰੀ ਵੀ ਕਰ ਦਿਓ ਤਾਂ ਵੀ ਨਹੀਂ ਹਟਣੀਆਂ। ਤੇ ਉਹ ਕੋਈ ਖਰਾਬੀ ਨਹੀਂ ਹੈਗੀ, ਕੋਈ ਉਹ ਬੀਜ ਖਰਾਬੀ ਨਹੀਂ, ਕੁਛ ਨਹੀਂ ਹੈਗਾ, ਇੱਕ ਨਾਰਮਲ ਆ। ਤੁਸੀਂ ਜੋ ਆਪਦੀ ਰੂਟੀਨ ਦੇ ਨਾਲ ਤੁਹਾਡੀਆਂ ਸਪਰੇਹਾਂ ਹੋਣ ਵਾਲੀਆਂ, ਉਹ ਸਪਰੇਹਾਂ ਕਰੋ ਤੇ ਉਹਨੂੰ ਸਾਂਭੋ। ਉਹ ਕੋਈ ਵੀ ਤੁਹਾਡੇ ਖੱਤੇ ਦਾ ਝਾੜ ਨਹੀਂ ਘਟਾਉਣ ਲੱਗੀ, ਤੁਹਾਡੀ ਬੇਲ ਨੂੰ ਖਰਾਬ ਨਹੀਂ ਕਰਨ ਲੱਗੀ। ਉਹ ਤੋਂ ਡਰਿਆ ਨਾ ਕਰੋ ਵੀਰ ਬਣੇ, ਠੀਕ ਨੀ? ਬਸ ਇਹ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਕਰਨੀ ਸੀ, ਕਿਉਂਕਿ ਬਹੁਤ ਦਿਨਾਂ ਤੋਂ, ਅੱਜ ਘੱਟੋ ਘੱਟ 5-6 ਦਿਨ ਹੋ ਗਏ, ਰੈਗੂਲਰ ਮੈਸੇਜ ਆਉਂਦੇ ਆ, ਫੋਟੋਆਂ ਭੇਜਦੇ ਆ ਵੀਰ, ਉਹ ਬਿੰਦੀਆਂ ਜਿਹੀਆਂ ਤੋਂ ਡਰ ਕੇ, ਤੇ ਉਹ ਤੋਂ ਡਰਿਆ ਨਾ ਕਰੋ ਵੀਰ। ਲਓ ਵੀ ਵੀਰੇ, ਦੇਖਦੇ ਆ ਅੱਜ ਆਲੂ ਪੱਟ ਕੇ ਵੀ ਕਿੱਡਾ ਕਿੱਡਾ ਹੋ ਗਿਆ। ਨਾਰਮਲ ਸਪਰੇਹਾਂ ਤੇ ਆ ਵੀਰੇ ਇਹ ਆਲੂ, ਠੀਕ ਆ।
ਉਹ ਦੇਖ ਲਓ ਸਾਈਜ਼ ਲੈ, ਪੂਰਾ ਵਧੀਆ ਸਾਈਜ਼ ਹੋਇਆ। ਹਜੇ ਆਹ 15 ਤਰੀਕ ਨੂੰ 60 ਦਿਨ ਦਾ ਹੋਣਾ, ਠੀਕ ਨੀ? ਘੱਟੋ ਘੱਟ 80 ਦਿਨਾਂ ਤੇ, 80-85 ਦਿਨਾਂ ਤੇ ਇਹਦੀ ਬੇਲ ਵੱਢ ਦੇਣੀ ਆਪਾਂ ਜਨਵਰੀ ਦੇ ਪਹਿਲੇ ਹਫ਼ਤੇ, ਤੇ ਜਾਨੂੰ ਪੂਰਾ ਫੁੱਲ ਵੱਡਾ ਹੋ ਜਾਣਾ ਇਹਨੇ ਸਾਈਜ਼ ਨੇ, ਠੀਕ ਨੀ? ਹਾਂ, ਲੈ, ਦੱਸੋ ਹੋਰ ਇਦੂੰ ਪਰੇ ਹੋਰ ਕੀ ਪਾ ਪਾ ਕੇ ਆਪਾਂ ਇਹਦਾ ਸਾਈਜ਼ ਵਧਾਉਣਾ। ਦੇਖ ਲਓ ਲੈ, ਪੂਰਾ ਸੋਹਣਾ ਹੋਇਆ ਸਾਈਜ਼। ਉਹ ਬੂਟਾ ਪੱਟ ਲਾ ਮੌਲਾ ਸਾਰਾ ਹੀ, ਹੁਣ ਤੋੜ ਤਾਂ ਲਏ ਉਹ ਤੋਂ ਸਾਰੇ, ਸਾਰੇ ਹੀ ਪੱਟ ਲਾ ਬੂਟਾ, ਪਤਾ ਲੱਗ ਜੂ ਕਿੱਡਾ ਸਾਈਜ਼ ਹੋਇਆ। ਆਹੋ, ਇੱਕ ਹੀ ਬੂਟਾ ਪੂਰਾ ਪੱਟ ਲਾ ਉਹਨੂੰ, ਨਾਲੇ ਗਿਣਤੀ 'ਚ ਦਾਣੇ ਪਤਾ ਲੱਗ ਜਾਂਦੇ, ਨਾਲੇ ਕਿੰਨਾ ਹੋਇਆ ਉਹ ਪਤਾ ਲੱਗ। ਇੰਨੇ ਦਾਣੇ ਆ? ਗਿਣਤੀ ਕਰ ਕਿੰਨੇ ਹੋ ਗਏ। ਉੱਥੇ ਹੀ ਰੱਖ ਕੇ ਗਿਣਤੀ ਕਰ ਲੈ, ਉੱਥੇ ਹੀ ਰੱਖ। ਆਹ ਦੇ 10, 11, 11 ਦਾਣੇ। ਆਹ ਦੇਖ ਲਓ ਵੀਰੇ, ਨਾਰਮਲ ਸਪਰੇਹਾਂ ਦੇ ਨਾਲ ਅੱਜ ਇਹ ਇੱਥੇ ਪਹੁੰਚ ਗਿਆ ਸਭ ਆਪਣਾ ਆਲੂ, ਕਿ ਆਹ 15 ਕੁ ਤਰੀਕ ਨੂੰ 60 ਦਿਨਾਂ ਦਾ ਹੋ ਜਾਣਾ ਇਹਨੇ, ਤੇ ਕਿਉਂਕਿ ਅਕਤੂਬਰ ਦੀ ਬਿਜਾਈ ਆ, ਤੇ ਅਕਤੂਬਰ ਦੀ ਬਿਜਾਈ ਤੇ 60 ਦਿਨਾਂ ਦਾ ਹੋ ਜਾਣਾ। ਤੇ ਤੁਸੀਂ ਦੇਖ ਲਓ, ਨਾਰਮਲ ਸਪਰੇਹਾਂ ਨਾਲ ਇੱਥੇ ਪਹੁੰਚ ਗਿਆ। 11 ਆਲੂ ਆ ਇਹਦੇ ਥੱਲੇ, ਇੱਕ ਬੂਟਾ ਪੱਟਿਆ, ਦੇਖ ਲਓ ਲੈ, ਆਹ ਇੱਕ ਬੂਟਾ ਪੱਟਣ ਤੇ ਇੰਨੇ 11 ਆਲੂ ਨਿਕਲ ਆਏ। ਇਦੂੰ ਪਰਾਂ ਹੋਰ ਕੀ ਚਾਹੀਦਾ ਮੈਨੂੰ ਦੱਸ ਦਿਓ, ਹਨਾ? ਸਿਰਫ ਨਾਰਮਲ ਸਪਰੇਹਾਂ ਕਰਕੇ ਇਹ ਆਲੂ ਇੱਥੇ ਪਹੁੰਚ ਗਿਆ। ਤੇ ਆਪਾਂ ਐਵੇਂ ਕਹੀਏ ਵਾਧੂ ਖਰਚੇ ਕਰਨ ਦਾ ਕੋਈ ਫਾਇਦਾ ਨਹੀਂ ਭਰਾਵੋ, ਨਾਰਮਲ ਸਪਰੇਹਾਂ ਰੱਖੋ, ਨਾਰਮਲ ਖਰਚੇ ਕਰੋ ਤੇ ਪੂਰਾ ਵਧੀਆ ਆਲੂ ਹੁੰਦਾ। ਇਹਦੀ ਡੱਡੂ ਜੀ ਨੇ ਜਾਨ ਸੌਖੀ ਕਰਤੀ ਬੰਦਿਆਂ ਦੀ, ਨਹੀਂ ਤਾਂ ਊਈਂ ਮਰੇ ਰਹਿਣੇ ਸੀ ਬੰਦੇ। ਕੀ ਕੀ ਕੰਮ ਹੁੰਦਾ, ਸਪਰੇਅ ਕਰਦੇ ਜਾਂ ਕੀ ਕਰਦੇ, ਕੁਛ ਨਹੀਂ ਹੱਲ। ਇੱਕ ਗੱਲ ਕਿੰਨੀ ਵਧੀਆ ਕਹੀ ਹੈ ਕਿਸੇ ਵੀਰ ਨੇ, ਉਹਦੀਆਂ ਲਾਈਨਾਂ ਸੀਗੀਆਂ, ਕਹਿੰਦਾ ਜਾਂ ਤੇ ਬੰਦਾ ਜੱਟ ਨਾ ਹੋਵੇ, ਜਾਂ ਫਿਰ ਪੈਲੀ ਘੱਟ ਨਾ ਹੋਵੇ, ਕੌਣ ਪੁੱਛਦਾ ਇੱਥੇ ਸ਼ੌਕੀਨਾਂ ਨੂੰ, ਰਿਸ਼ਤੇ ਹੋਣ ਜ਼ਮੀਨਾਂ ਨੂੰ। ਵਾਹ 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 ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਗੱਲ ਬਾਈ ਸੱਚੀ ਆ ਤੇ ਹਕੀਕਤ ਆ। ਹਾਂਜੀ ਵੀਰੇ, ਇੱਕ ਨਾ ਵੀਰੇ ਜਿਹੜਾ ਵੀ ਵੀਰ ਮੈਨੂੰ ਨਾ ਫੋਨ ਕਰਕੇ ਜਾਂ ਮੈਸੇਜ ਕਰਕੇ ਕਹਿ ਦਿੰਦੇ ਆ ਕਿ ਵੀਰੇ ਯਾਰ ਵੀ ਬਲਾਈਟ ਤੋਂ ਡਰਦਿਆਂ ਨੇ ਨਾ ਕੋਈ ਵੀਰ ਸਿਰੇ ਵਾਲੀਆਂ ਦਵਾਈਆਂ ਹੀ ਕਰੀ ਬੈਠਾ, ਕਰਜਟ ਵਗੈਰਾ, ਹਨਾ। ਦੇਖੋ ਵੀਰੇ, ਇੱਕ ਤਾਂ ਨਾ ਮੈਂ ਸੱਚੀ ਦੱਸਾਂ, ਤੁਸੀਂ ਥੋੜ੍ਹਾ ਜਿਹਾ ਆਪ ਸਮਝਦਾਰ ਹੋਇਆ ਕਰੋ ਵੀਰੇ, ਠੀਕ ਹੈ ਨਾ। ਜਦੋਂ ਤੁਸੀਂ ਦੁਕਾਨ ਤੇ ਜਾ ਕੇ ਕਹਿ ਦਿੰਦੇ ਹੋ ਨਾ ਵੀ ਪਹਿਲੀ ਸਪਰੇਅ ਦੇ ਦੇ, ਦੂਜੀ ਸਪਰੇਅ ਦੇ ਦੇ, ਤੀਜੀ ਸਪਰੇਅ ਦੇ ਦੇ, ਤਾਂ ਉਹ 'ਚ ਤੁਹਾਡਾ ਹੀ ਨੁਕਸਾਨ ਹੋਣਾ, ਉਹ 'ਚ ਕਿਸੇ ਦਾ ਨੁਕਸਾਨ ਨਹੀਂ ਹੈਗਾ, ਉਹ 'ਚ ਤੁਹਾਡਾ ਹੀ ਨੁਕਸਾਨ ਹੋਣਾ। ਇਹ ਤੁਸੀਂ ਚੀਜ਼ ਨਾ ਨੋਟ ਕਰ ਲਿਓ, ਹਨਾ। ਕਿਉਂਕਿ ਵੀਰੇ ਦੇਖੋ, ਕਈ ਵੀਰ ਹੈਗੇ ਆ ਵੀ ਜਿਹੜੇ ਦੂਜੀਆਂ ਸਪਰੇਹਾਂ 'ਚ ਵੀ ਕਰਜਟ ਕਰੀ ਬੈਠੇ ਆ। ਹੁਣ ਜੇ ਤੁਸੀਂ ਕਰਜਟ ਹੀ ਕਰਤੀ ਤਾਂ ਤੁਹਾਨੂੰ ਮਗਰ ਬਚਿਆ ਕੀ ਆ ਵੀਰੇ? ਬਲਾਈਟ ਨੂੰ ਆਉਣ ਤੋਂ ਜੇ ਆਪਣੀ ਸਰੀਰ ਨੂੰ ਸਪੋਜ਼ ਕਰ ਲਓ ਕਿ ਆਪਣੇ ਸਰੀਰ ਨੂੰ ਨਾਰਮਲ ਖੰਘ ਜ਼ੁਕਾਮ, ਆਪਾਂ ਮੰਮੀ ਘਰੇ ਨਹੀਂ ਕਹਿ ਦਿੰਦੇ ਵੀ ਸਾਨੂੰ ਚਾਹ ਬਣਾ ਦਿਓ ਅਦਰਕ ਇਲਾਇਚੀ ਪਾ ਕੇ, ਵੀ ਉਹਦੇ ਨਾਲ ਠੀਕ ਹੋ ਜੂ, ਤੇ ਚਲੋ ਉਹ ਨਹੀਂ ਠੀਕ ਹੋਇਆ, ਫਿਰ ਆਪਾਂ ਕਹਿ ਦਿੰਦੇ ਆ ਵੀ ਸੇਵੀਆਂ ਬਣਾ ਦਿਓ ਪਾਣੀ ਵਾਲੀਆਂ, ਉਹਦੇ ਨਾਲ ਠੀਕ ਹੋ ਜੂ ਬੁਖਾਰ। ਘਰੋਂ ਦੇਸੀ ਨੁਕਤੇ ਤਾਂ ਆਪਾਂ ਕਰਦੇ ਆ ਨਾ, ਉਹ ਚੀਜ਼ਾਂ ਖੇਤੀ ਦੇ ਵਿੱਚ ਵੀ ਹੈਗੀਆਂ ਨੇ ਵੀ ਪਹਿਲਾਂ ਡੋਜ਼ ਨਾਰਮਲ ਰੱਖੋ, ਕੋਈ ਵੀ ਫਸਲ ਆ ਤੁਹਾਡੀ, ਨਾਰਮਲ ਡੋਜ਼ਾਂ ਰੱਖੋ, ਨਾਰਮਲ ਦਵਾਈ ਵਰਤੋ। ਜੇ ਉਹ ਦਵਾਈ ਤੁਹਾਡੇ ਤੇ ਖਰਾਬੀ ਬਿਮਾਰੀ ਆ ਗਈ, ਜੇ ਉਹਨੇ ਅਸਰ ਕਰਤਾ ਉਹਦੇ ਤੇ, ਫਿਰ ਉਹਦੇ ਤੇ ਐਕਸਟਰਾ ਦਵਾਈ ਪਾ ਦਿਓ। ਨਹੀਂ ਨਹੀਂ ਵੀਰੇ ਕੋਈ ਲੋੜ ਪੰਗੇ ਲੈਣ ਦੀ, ਹਨਾ। ਜਿਵੇਂ ਜਿਹੜੀ M45 ਆ ਨਾ ਵੀਰੇ, ਉਹ ਖੇਤੀ ਆਪਣੇ ਆਲੂਆਂ ਦੇ ਲਈ ਵਰਦਾਨ ਆ ਬਲਾਈਟ ਨੂੰ ਰੋਕਣ ਦੇ ਲਈ। ਜੇ ਤੁਸੀਂ ਟਾਈਮਲੀ ਟਾਈਮਲੀ ਸਪਰੇਅ ਕਰਦੇ ਹੋ ਤਾਂ ਤੁਹਾਡੀ ਫਸਲ ਨੂੰ ਕੁਝ ਨਹੀਂ ਹੁੰਦਾ, ਕੋਈ ਵੀ ਪ੍ਰੋਬਲਮ ਨਹੀਂ ਆਉਣੀ ਤੁਹਾਡੀ ਫਸਲ ਨੂੰ। ਤੇ ਇਸ ਗੱਲ ਦਾ ਥੋੜ੍ਹਾ ਧਿਆਨ ਰੱਖਿਆ ਕਰੋ ਕਿ ਕਰਜਟ ਪਾਉਣ ਦੇ ਨਾਲ ਬਲਾਈਟ, ਜਦੋਂ ਕਰਜਟ ਤਾਂ ਉਦੋਂ ਪਾ ਦਿਓ ਜਦੋਂ ਤੁਹਾਨੂੰ ਪਤਾ ਵੀ ਆਲੇ ਦੁਆਲੇ ਹਾਹਾਕਾਰ ਮੱਚੀ ਪਈ ਆ ਵੀ ਬਲਾਈਟ ਆ ਗਈ, ਬਲਾਈਟ ਆ ਗਈ। ਵੀਰੇ ਹਜੇ ਤਾਂ ਮੌਸਮ ਹੀ ਨਹੀਂ ਬਲਾਈਟ ਵਾਲਾ, ਕਿਤੇ ਮੌਸਮ ਆਇਆ ਬਲਾਈਟ ਹੈ ਵੀ ਨਹੀਂ, ਠੀਕ ਨਹੀਂ। ਉਹ ਐਵੇਂ ਆਪਾਂ ਪੱਤਿਆਂ ਦੇ ਉੱਤੇ ਬਿੰਦੀਆਂ ਨੂੰ ਦੇਖ ਕੇ ਡਰ ਕੇ ਉਹਨੂੰ ਹੀ ਬਲਾਈਟ ਸਮਝੀ ਜਾਂਦੇ ਆ। ਉਹ ਚੀਜ਼ਾਂ ਨਾ ਕਰਿਆ ਕਰੋ ਵੀਰ ਬਣੇ, ਆਪਦੀ ਮਰਜ਼ੀ ਦੇ ਨਾਲ ਦਵਾਈ ਲੈ ਕੇ ਆਇਆ ਕਰੋ। ਜੇ ਤੁਸੀਂ ਇਹ ਗੱਲਾਂ ਕਹਿੰਦੇ ਨਾ ਵੀ ਪਹਿਲੀ, ਦੂਜੀ, ਤੀਜੀ ਸਪਰੇਅ ਦੇ ਦੇ ਦਿਓ, ਤਾਂ ਤੁਹਾਨੂੰ ਝੋਲੇ ਭਰ ਕੇ ਹੀ ਮਿਲਣਗੇ ਵੀਰੇ, ਤੇ ਤੁਹਾਡੀ ਜੇਬ ਦੇ ਉੱਤੇ ਜੇਬ ਵੀ ਖਰਚਾ ਤੁਹਾਡਾ ਵਧਣਾ ਹੀ ਵਧਣਾ ਵਾ, ਠੀਕ ਨਹੀਂ। ਇਹ ਚੀਜ਼ਾਂ ਤੁਸੀਂ ਆਪ ਦੇਖਿਆ ਕਰੋ। ਜੇ ਤੁਹਾਡੀ ਫਸਲ ਨੂੰ ਲੋੜ ਆ ਤਾਂ ਉਹ ਪਾਇਆ ਕਰੋ ਜਿਹੜੇ ਆਹ ਕੋਈ ਵੀ NPK ਆ, ਹਨਾ, ਨਹੀਂ ਤਾਂ ਬਿਨਾਂ ਉਹ ਤੋਂ ਵੀ ਹੋ ਜਾਂਦੇ ਆ ਹਰ ਇੱਕ ਚੀਜ਼ ਫਸਲਾਂ ਨੂੰ। ਕਈ ਵੀਰਾਂ ਦੀ ਹੁਣ ਜਿਵੇਂ ਤੁਹਾਡੀ ਯਾਰ ਘਰ ਦੀਆਂ ਜ਼ਮੀਨਾਂ, ਚਲੋ ਸਾਡੇ ਕੋਲ ਤਾਂ ਠੇਕੇ ਵਾਲੀਆਂ ਨੇ, ਹਨਾ, ਕੋਈ ਵਿੱਚੋਂ ਮਾੜੀ ਵੀ ਹੋ ਜਾਂਦੀ ਹੈ, ਕੋਈ ਚੰਗੀ ਵੀ ਹੋ ਜਾਂਦੀ ਹੈ, ਹਨਾ।
ਤੇ ਜਿਹੜੀਆਂ ਠੇਕੇ ਵਾਲੀਆਂ ਜ਼ਮੀਨਾਂ ਨੇ ਬਾਈ, ਉਹਦੇ ਉੱਤੇ ਮਿਹਨਤ ਕਰਨੀ ਸਾਨੂੰ ਪੈਂਦੀ ਆ, ਹਨਾ, ਵੀ ਖਾਦਾਂ ਖੂਦਾਂ ਵੱਧ। ਜਿਹੜੇ ਵੀਰਾਂ ਕੋਲੇ ਹੁਣ ਘਰ ਦੀਆਂ ਜ਼ਮੀਨਾਂ ਨੇ ਬਾਈ, ਝੋਟੇ ਦੇ ਸਿਰ ਵਰਗੀਆਂ ਜ਼ਮੀਨਾਂ ਹੁੰਦੀਆਂ ਹਨਾ, ਕਿ ਉਹਨਾਂ ਨੂੰ ਕੋਈ ਲੋੜ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ। ਨਾਰਮਲ ਚੀਜ਼ਾਂ ਦੇ ਨਾਲ ਵੀ ਉਹਨਾਂ ਦਾ ਖੇਤ ਪੂਰੇ ਵਧੀਆ ਹੋ ਜਾਂਦੇ ਹਨ। ਤੇ ਬਸ ਮੈਂ ਇਸੇ ਗੱਲੋਂ ਹੀ ਕਹਿੰਦਾ ਹੁੰਦਾ ਕਿ ਮਾੜਾ ਮੋਟਾ ਤੁਸੀਂ ਆਪਦੇ ਹੱਥੀਂ ਆਪ ਦੇਖਿਆ ਕਰੋ। ਜਿਹੜੀਆਂ ਕੋਈ ਵੀ ਦਵਾਈਆਂ ਯੂਜ਼ ਕਰਨੀਆਂ ਨਾ ਵੀਰੇ, ਤੁਸੀਂ ਆਪਦੀ ਮਨਮਰਜ਼ੀ ਦੇ ਮੁਤਾਬਕ ਖੇਤਾਂ ਦਾ ਦੇਖ ਕੇ ਯੂਜ਼ ਕਰਿਆ ਕਰੋ। ਐਵੇਂ ਬਿਨਾਂ ਮਤਲਬ ਤੋਂ ਯੂਜ਼ ਕਰਨ ਦਾ ਕੋਈ ਫਾਇਦਾ ਨਹੀਂ। M45 ਕਰ ਦਿਓ, ਐਂਟਰਾਕੋਲ ਆ ਉਹ ਕਰ ਲਓ, 1263 ਆ ਉਹ ਕਰ ਦਿਓ, ਪਰ ਦੇਖ ਕੇ ਕਰੋ। ਇੰਨੀ ਮਹਿੰਗੀਆਂ ਦਵਾਈਆਂ ਕਰਜੜ ਤਾਂ ਬਾਈ ਜੋ ਉਦੋਂ ਕਰ ਦਿਆ ਕਰੋ ਜਦੋਂ ਸਿਰੇ ਵਾਲਾ ਕੰਮ ਕਰਨਾ ਹਨਾ, ਤੇ ਉਹ ਪਹਿਲਾਂ ਹੀ ਨਾ ਕਰਜਟ ਕਰ ਦਿਆ ਕਰੋ। ਦਵਾਈਆਂ ਨੂੰ ਰੂਟੀਨ ਵਾਈਜ਼ ਚੱਲਣ ਦਿਆ ਕਰੋ। ਆ ਤੁਸੀਂ ਮੈਂ ਵੀਡੀਓ ਪਾਈ ਆ, ਤੁਸੀਂ ਦੇਖ ਲਓ, ਪਹਿਲੇ ਖਾਦ ਦੇ ਵਿੱਚ ਕੱਲਾ ਯੂਰੀਆ ਪਾਇਆ ਸੀ, ਠੀਕ ਆ, ਨਾਲ ਇੱਕ ਪ੍ਰੋਟੋਬਜ ਪਾਇਆ ਸੀ ਸ਼੍ਰੀ ਰਾਮ ਦਾ, ਤੁਹਾਨੂੰ ਉਹ ਦਿਖਾਇਆ ਸੀ। ਦੂਜੀ ਖਾਦ ਦੇ ਵਿੱਚ ਬਾਈ ਕੋਈ ਚੀਜ਼ ਨਹੀਂ ਪਾਈ ਆਪਾਂ, ਨਾਰਮਲ ਸਪਰੇਅ ਕਰੀ ਸੀਗੀ, ਯੂਰੀਆ ਪਾਤਾ ਸੀਗਾ ਤੇ ਆਪਣਾ ਉਹ ਪਾਇਆ ਸੀਗਾ, DAP ਪਾਤਾ ਸੀਗਾ ਘੋਲ ਕੇ 2 ਕਿਲੋ, ਠੀਕ ਆ, ਕਿੱਲੇ ਦਾ, ਤੇ ਨਾਲ ਐਂਟਰਾਕੋਲ ਪਾਈ ਸੀ, ਨਾਲ ਤੇਲੇ ਵਾਲੀ ਦਵਾਈ ਪਾਈ ਸੀ, ਇੱਕ ਆਹ ਚੀਜ਼ ਪਾਤੀ ਹਨਾ। ਤੇ ਹੁਣ ਜਿਹੜੀ ਤੀਜੀ ਦਵਾਈ ਆ, ਹੁਣ ਆਪਾਂ 13-0-45 ਕਰਤੀ ਆ ਵੀਰੇ, ਤੇ ਨਾਲ ਆਪਾਂ M45 ਕਰਤੀ ਆ ਦੁਬਾਰਾ ਫੇਰ ਰਿਪੀਟ ਤੇ, ਤੇ ਨਾਲ ਤੇਲੇ ਵਾਲੀ ਪਾਤੀ ਆ, 1 ਕਿਲੋ ਯੂਰੀਆ ਪਾਇਆ ਤੇ ਬਸ, ਹੋਰ ਕੁਝ ਨਹੀਂ ਹੈਗਾ ਹਨਾ। ਆਹ ਚੀਜ਼ਾਂ ਵੀਰੇ ਆਪਾਂ ਕਰੀਆਂ। ਹੁਣ ਜੇ ਐਕਸ ਐਕਸ ਐਸ ਤੋਂ ਅਗਲੀ ਸਪਰੇਅ ਜਿਹੜੀ ਚੌਥੀ ਆ, ਉਹ ਵੀ ਮੈਂ ਸੇਮ ਹੀ ਕਰ ਦੇਣੀ ਆ, M45 ਫੇਰ ਪਾ ਦੇਣੀ ਆ ਤੇ 13-0-45। ਜੇ ਤੁਹਾਨੂੰ ਲੋੜ ਲੱਗਦਾ ਵੀ ਤੁਸੀਂ ਅਜੇ ਸਾਈਜ਼ ਵੱਡਾ ਕਰਨਾ ਤਾਂ 13-0-45 ਵਧਾ ਕੇ ਪਾ ਦਿਓ, 2 ਕਿਲੋ ਪਾ ਦਿਓ ਤੇ ਨਾਲ ਕਿਲੋ ਯੂਰੀਆ ਫੇਰ ਐਡ ਕਰ ਦਿਓ ਤੇ ਨਾਲ ਤੇਲੇ ਵਾਲੀ ਪਾ ਦਿਓ, ਬਸ ਆਹ ਚੀਜ਼ਾਂ ਨੇ। ਇੰਨੀਆਂ ਚੀਜ਼ਾਂ ਦੇ ਨਾਲ ਆਪਣਾ ਖੇਤ ਪਾਰ ਹੋ ਜਾਂਦੇ ਆ, ਠੀਕ ਨੀ? ਇਹ ਚੀਜ਼ਾਂ ਦੀ ਵੀਰੇ ਗੌਰ ਆਪ ਕਰਿਆ ਕਰੋ। ਤੇ ਬਹੁਤ ਵੀਰ ਆ ਨਵੇਂ ਵੀ ਲੱਗੇ ਆ, ਪਰ ਯਾਰ ਵੀਰੇ ਬੰਦਾ ਦੇਖ ਕੇ ਹੀ ਸਿੱਖ ਜਾਂਦਾ ਹਨਾ, ਨਾਰਮਲ ਜਿਹੀਆਂ ਚੀਜ਼ਾਂ। ਜ਼ਿਆਦਾਤਰ ਤਾਂ ਵੀਰਾਂ ਦਾ ਮੈਨੂੰ ਇਹੀ ਫੋਨ ਆਉਂਦਾ, ਯਾਰ ਵੀਰੇ ਸਾਡੇ ਆਲੂ ਅੱਜ 40 ਦਿਨ ਦੇ ਹੋ ਗਏ, ਉਹਨਾਂ ਦੇ ਵਿੱਚ ਗੁੱਲੀ ਡੰਡਾ ਹੋ ਗਿਆ, ਚੌੜੇ ਪੱਤੇ ਵਾਲਾ ਹੋ ਗਿਆ, ਹੁਣ ਕੀ ਕਰੀਏ? ਮੈਂ ਇਹੀ ਹਮੇਸ਼ਾ, ਮੈਂ ਸੱਚੀ ਕਹਿੰਦਾ ਥੱਕਿਆ ਪਿਆ ਇਸ ਗੱਲ ਤੇ, ਕਿਉਂਕਿ ਮੈਨੂੰ ਪਤਾ ਸੀਗਾ ਵੀ ਇਸ ਵਾਰ ਨਵੇਂ ਵੀਰ ਬਹੁਤ ਲੱਗੇ ਆ। ਕਿ ਪਹਿਲਾਂ ਹੀ ਦੱਸਾਂ, ਮੈਨੂੰ ਲੱਗਦਾ 13-14 ਤਰੀਕ ਨੂੰ ਆਪਾਂ ਆਲੂ ਬੀਜਿਆ ਸੀਗਾ, ਉਸ ਤੋਂ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਹਨਾ ਵੀ ਕੱਖ ਨਦੀਨ ਰੋਕਣ ਵਾਲੀ ਸਪਰੇਅ ਜ਼ਰੂਰੀ ਕਰਨੀ ਆ, ਰੀਲਾਂ ਵੀ ਪਾਈਆਂ। ਤੇ ਜਿੱਦਣ ਮੈਂ ਆਪਦੇ ਖੇਤਾਂ 'ਚ ਕਰਨ ਲੱਗਿਆ ਨਦੀਨ ਰੋਕਣ ਵਾਲੀ, ਮੈਂ ਉਸ ਤੋਂ ਬਾਅਦ ਲਗਾਤਾਰ ਵੀਡੀਓ ਤੁਹਾਨੂੰ ਅਪਡੇਟ ਦਿੰਦਾ ਆਇਆ ਵੀ ਭਾਈ ਨਦੀਨ ਰੋਕਣ ਵਾਲੀਆਂ ਆਲੂ ਹਰਾ ਹੋਣ ਤੋਂ ਪਹਿਲਾਂ ਕਰ ਲਿਓ, ਪਾਣੀ ਜਦੋਂ ਪਹਿਲਾਂ ਲਾਤਾ ਉਦੋਂ ਬਾਅਦ ਨਦੀਨ ਰੋਕਣ ਵਾਲੀ ਸਪਰੇਅ ਗਿੱਲੇ ਗਿੱਲੇ 'ਚ ਮਾਰ ਦਿਓ, ਜਾਂ ਆਲੂ ਹਰਾ ਹੋਣ ਤੋਂ ਪਹਿਲਾਂ ਕਰ ਦਿਓ ਗਿੱਲੇ ਗਿੱਲੇ 'ਚ ਹਨਾ। ਪਰ ਵੀਰਾਂ ਨੇ ਕਰੀਆਂ ਹੀ ਨਹੀਂ। ਮੈਨੂੰ ਪਤਾ ਵੀਰ ਕੀ ਕਹਿੰਦਾ, ਉਹ ਯਾਰ ਆਲੂ ਬੀਜ ਲਏ ਸੀ, ਫੇਰ ਸਾਡਾ ਟਾਈਮ ਜਿਹਾ ਨਹੀਂ ਲੱਗਿਆ। ਤੇ ਮੈਂ ਕਹਿੰਦਾ ਯਾਰ, ਫਸਲ ਤੋਂ ਜ਼ਰੂਰੀ ਆਪਾਂ ਨੂੰ ਚੀਜ਼ ਹੋਰ ਹੈ ਕੀ ਚੀਜ਼ ਆ ਵੀ ਜੇ ਆਪਣਾ ਟਾਈਮ ਹੀ ਨਹੀਂ ਲੱਗਿਆ। ਬਾਈ ਜੇ ਤੁਸੀਂ ਦੇਖੋ, ਇੱਕ ਗੱਲ ਹੁੰਦੀ ਨਹੀਂ ਵੀ ਆਲੂ ਤੇ ਝੋਨਾ ਟੌਰ ਵਾਲੀ ਖੇਤੀ ਆ, ਵੀ ਬੰਦਾ ਸੀਜ਼ਨ ਸੀਜ਼ਨ ਕੰਮ ਕਰਦਾ, ਉਸ ਤੋਂ ਬਾਅਦ ਖਤਮ, ਹਨਾ, ਵੀ ਵਿਹਲਾ। ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਕੱਪੜੇ ਪਾ ਕੇ ਚੰਡੀਗੜ੍ਹ ਘੁੰਮਣ ਚੱਲ ਜਾਓ, ਪਰ ਮੈਂ ਨਹੀਂ ਕਹਿੰਦਾ ਕਦੇ ਚੰਡੀਗੜ੍ਹ ਜਾਓ, ਕਿਉਂਕਿ ਉਹ ਤਾਂ ਆਪਣੇ ਲਈ ਨਰਕ ਹੀ ਆ। ਉਹ ਤਾਂ ਕੁਛ ਨਹੀਂ ਵੀ ਆਪਣੇ ਲਈ ਨਹੀਂ ਮਾਇਨੇ ਰਖਾਉਂਦਾ, ਹਨਾ। ਤੇ ਉਹਦੇ ਨਾਲੋਂ ਤਾਂ ਕਿਤੇ ਦੂਰ ਚੱਲ ਜਾਓ ਘੁੰਮਣ, ਘੁੰਮੇ ਆਉਂਦੇ ਆ, ਹਨਾ, ਜਿਹੜੇ ਵੀਰ ਕਣਕ ਝੋਨੇ ਵਾਲੇ, ਦੂਰ ਘੁੰਮਣ ਚੱਲ ਜਾਓ, ਵਧੀਆ ਜਗ੍ਹਾ ਤੇ ਉੱਥੇ ਘੁੰਮੇ ਆਓ, ਹਨਾ। ਤੇ ਪਰ ਜਿਹੜੇ ਵੀਰ ਹੈਗੇ ਆ ਆਲੂਆਂ ਵਾਲੇ ਭਰਾਵੋ, ਨਾ ਤੁਸੀਂ ਕੋਈ ਰਿਸ਼ਤੇਦਾਰੀ 'ਚ ਜਾ ਸਕਦੇ ਹੋ, ਨਾ ਤੁਸੀਂ ਵਿਆਹਾਂ ਸ਼ਾਦੀਆਂ 'ਚ ਜਾ ਸਕਦੇ ਹੋ। ਉਹ ਵੀ ਜੇ ਕੋਈ ਖਾਸ ਆ ਜਾਂ ਜ਼ਿਆਦੇ ਆ ਤਾਂ ਜਾਣਾ ਪੈਂਦਾ, ਨਹੀਂ ਤੁਹਾਨੂੰ ਆਪਦੇ ਖੇਤ ਦੇ ਉੱਤੇ ਰੋਜ਼ ਇੱਕ ਦੋ ਦਿਨ ਬਾਅਦ ਗੇੜਾ ਦੇਣਾ ਹੀ ਪੈਣਾ। ਜੇ ਤੁਸੀਂ ਇੱਕ ਦਿਨ ਨਹੀਂ ਨਾ ਗਏ, ਦੂਜੇ ਦਿਨ ਤੁਹਾਨੂੰ ਜਾਣਾ ਹੀ ਪੈਣਾ, ਚਾਹੇ ਤੁਸੀਂ ਗੱਡੀ 'ਚ ਗੇੜਾ ਦੇ ਦਿਓ, ਗੱਡੀ 'ਚ ਗੇੜਾ ਦੇ ਕੇ ਤੁਹਾਨੂੰ ਮੁੜਨਾ ਹੀ ਪੈਣਾ। ਦੇਖਣਾ ਤੁਸੀਂ ਗੱਡੀ ਦੇਖੋ, ਜਦ ਆਪਣੀ ਖੇਤੀ ਆ ਨਾ, ਜੇ ਤੁਸੀਂ ਗੱਡੀ 'ਚ ਵੀ ਗੇੜਾ ਦਿੰਦੇ ਹੋ, ਤੁਹਾਡੀਆਂ ਨਿਗਾਹ ਬਿਮਾਰੀ ਵਾਲੇ ਬੂਟੇ ਨੂੰ ਪਹਿਲਾਂ ਫੜਨਗੀਆਂ। ਜੇ ਆਪਾਂ ਸਹੀ ਸਹੀ ਮਾਇਨੇ 'ਚ ਦੇਖਦੇ ਹਾਂ ਨਾ, ਗੱਡੀ 'ਚ ਉੱਤਰ ਕੇ ਜੇ ਗੇੜਾ ਦੇ ਦਿੰਦੇ ਹੋ ਜਾਂ ਸਕੂਟਰ ਤੇ ਜਾ ਕੇ ਗੇੜਾ ਦਿੰਦੇ ਹੋ, ਤਾਂ ਤੁਹਾਡੀ ਨਿਗਾਹ ਬਿਮਾਰੀ ਵਾਲੇ ਬੂਟੇ ਨੂੰ ਪਹਿਲਾਂ ਫੜਦੀ ਹੁੰਦੀ ਹੈ, ਠੀਕ ਨੀ? ਤੇ ਇਹ ਚੀਜ਼ਾਂ ਆਮ ਹੀ ਆ, ਨਾਰਮਲ ਆ, ਹਨਾ, ਕਿ ਆਪਾਂ ਐਵੇਂ ਡਰੀ ਜਾਂਦੇ ਰਹਿੰਦੇ ਹਾਂ। ਇਹ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ। ਆਪਦਾ ਟਾਈਮਲੀ ਹੋਣਾ ਕਰਨਾ ਪੈਣਾ ਯਾਰ ਸਾਰਾ ਕੁਝ ਆ, ਬਾਕੀ ਸਾਰਾ ਕੁਝ ਛੱਡਣਾ ਪੈਣਾ। ਵਿਆਹ ਤੇ ਤੇ ਰਿਸ਼ਤੇਦਾਰੀਆਂ 'ਚ ਤਾਂ ਤੁਸੀਂ ਉਦਣ ਜਾ ਸਕਦੇ ਹੋ ਜਿੱਦਣ ਤੁਹਾਨੂੰ ਲੱਗਦਾ ਵੀ ਹਾਂ ਯਾਰ ਵੀ ਆਪਾਂ ਉਹ ਤੁਹਾਨੂੰ ਪਹਿਲਾਂ ਉਹਦਾ ਮੁਤਾਬਕ ਪਹਿਲਾਂ ਤੁਹਾਨੂੰ ਰੂਟੀਨ ਬਣਾਉਣੀ ਪੈਣੀ ਆ ਵੀ ਯਾਰ ਅੱਜ ਮੈਂ ਇੱਥੇ ਜਾਣਾ, ਵੀ ਉਦੋਂ ਪਹਿਲਾਂ ਪਹਿਲਾਂ ਮੈਂ ਆਹ ਕੰਮ ਕਰ ਲਾਂ, ਠੀਕ ਆ, ਵੀ ਇੰਨੀ ਤਰੀਕ ਨੂੰ ਮੈਂ ਇੱਥੇ ਜਾਣਾ, ਉਸ ਤੋਂ ਪਹਿਲਾਂ ਮੈਂ ਆਹ ਕੰਮ ਜ਼ਰੂਰੀ ਕਰ ਲਾਂ, ਹਨਾ। ਤਾਂ ਜਾ ਕੇ ਕਿਤੇ ਸਿਰੇ ਚੜ੍ਹਦਾ ਕੰਮ, ਹਨਾ, ਵੀ ਤਾਂ ਤੁਸੀਂ ਕਰ ਸਕਦੇ ਹੋ। ਤੇ ਉਹੀ ਕਹਿੰਦੇ ਆ ਵੀ ਆਲੂ ਵਾਲਿਆਂ ਦੀ ਤਾਂ ਬਾਈ ਰਿਸ਼ਤੇਦਾਰੀਆਂ ਵੀ ਸੁੱਟ ਜਾਂਦੀਆਂ ਤੇ ਵਿਆਹ ਵੀ ਸੁੱਟ ਜਾਂਦੇ ਆ, ਰਿਸ਼ਤੇਦਾਰੀਆਂ ਫਿਰ ਜਿਹੜੇ ਆਲੂਆਂ ਵਾਲੇ ਆ ਉਹਨਾਂ ਨਾਲ ਹੀ ਤੁਹਾਡੀਆਂ ਰਿਸ਼ਤੇਦਾਰੀਆਂ ਬਣਨੀਆਂ, ਠੀਕ ਨੀ? ਇਹ ਚੀਜ਼ਾਂ ਹਕੀਕਤ ਆ। ਤੇ ਬਸ ਵੀ ਇਹੀ ਗੱਲ ਆ ਵੀ ਜਦੋਂ ਆਪਾਂ ਫਸਲ ਬੀਜ ਲਈ, ਉਹਦਾ ਟਾਈਮ ਸਿਰ ਉਹਦੇ ਇਲਾਜ ਕਰਿਆ ਕਰੋ, ਤੇ ਲੇਟ ਸ਼ੇਟ ਹੋ ਕੇ ਕਰਨਾ ਉਹ ਕੋਈ ਫਾਇਦਾ ਨਹੀਂ ਹੈਗਾ। ਹੁਣ ਮੈਨੂੰ ਬਹੁਤ ਵੀਰਾਂ ਨੇ ਫੋਟੋਆਂ ਭੇਜਦੇ ਆ, ਹਨਾ, ਕਿ ਵੀਰੇ ਯਾਰ ਆਹ ਦੇਖਿਓ ਪੱਤਿਆਂ ਤੇ ਉਹ ਬਿੰਦੀਆਂ ਜਿਹੀਆਂ ਵਾਲੀਆਂ। ਪਰ ਜਦੋਂ ਮੇਰੀ ਨਿਗਾਹ ਜਾਂਦੀ ਆ, ਜਦੋਂ ਉਹ ਫੋਟੋ ਭੇਜਦੇ ਆ ਵੀ ਵੱਟ ਦੇ ਉੱਤੇ ਤਾਂ ਇੰਨਾ ਗੁੱਲੀ ਡੰਡਾ ਖੜ੍ਹਾ, ਹਜੇ ਤਾਂ ਉਹ ਨਿੱਕਾ ਨਿੱਕਾ, ਪਰ ਜਿੱਦਣ ਉਹ ਹੁਣ ਵੀਰਾਂ ਨੇ ਖਾਦਾਂ ਪਾਉਣੀਆਂ ਜਾਂ ਵੱਡਾ ਹੋਣਾ, ਉਹਨੇ ਆਲੂਆਂ ਤੋਂ ਉੱਪਰ ਹੋ ਜਾਣਾ ਗੁੱਲੀ ਡੰਡੇ ਨੇ। ਫਿਰ ਕੀ ਕਰਨਗੇ ਦੱਸੋ? ਆਲੂ ਪੱਟਣ 'ਚ ਵੀ ਪ੍ਰੋਬਲਮ, ਆਲੂ ਚੁਗਣ 'ਚ ਵੀ ਪ੍ਰੋਬਲਮ, ਸਾਰੇ ਪਾਸੇ ਪ੍ਰੋਬਲਮ ਹੀ ਪ੍ਰੋਬਲਮ ਹੋਣੀ ਆ। ਜਿੰਨੀ ਖਾਦ ਪਾਉਣਾ, ਸਪਰੇਹਾਂ ਪਾਉਣੀਆਂ, ਉਹ ਤਾਂ ਗੁੱਲੀ ਡੰਡੇ ਨੂੰ ਲੱਗੀ ਜਾਣੀ। ਗੁੱਲੀ ਡੰਡੇ ਨੂੰ ਤਾਂ ਘਿਓ ਵਾਂਗੂ ਲੱਗਣੀ ਆ ਵੀ ਮੈਨੂੰ ਤਾਂ ਅੱਜ ਘਿਓ ਪੈ ਗਿਆ, ਦੇਸੀ ਘਿਓ ਪਿਲਦਾ ਮੈਨੂੰ ਤਾਂ। ਗੁੱਲੀ ਡੰਡੇ ਨੇ ਪੂਰਾ ਫੈਲਣਾ ਉਹਨੇ, ਹਨਾ।
ਕੋਈ ਵੀ ਆ, ਬਸ ਨਦੀਨ ਨੂੰ ਰੋਕ ਲਈਏ ਆਪਾਂ, ਬਾਕੀ ਆਪਣੀ ਫਸਲ ਸਾਰੀ ਵਧੀਆ ਹੋ ਜਾਂਦੀ ਆ। ਇੱਕ ਜਰਮੀਨੇਸ਼ਨ ਤੇ ਨਦੀਨ ਨੂੰ ਰੋਕਿਆ, ਬਾਕੀ ਸਭ ਠੀਕ। ਜਰਮੀਨੇਸ਼ਨ ਹਨਾ ਵੀ ਜਰਮੀਨੇਸ਼ਨ ਸੋਹਣੀ ਹੋ ਜਾਏ ਬਸ। ਇਹ ਚੀਜ਼ਾਂ ਨੂੰ ਵੀਰੇ ਟਾਈਮ ਸਿਰ ਆਪਦਾ ਕਰਿਆ ਕਰੋ, ਬਸ ਇਹੀ ਮੈਂ ਰਿਕੁਐਸਟ ਕਰਦਾ। ਖੇਤੀ ਚਾਹੇ ਕੋਈ ਵੀ ਆ, ਜੇ ਆਪਾਂ ਟਾਈਮ ਸਿਰ ਕਰਦੇ ਆ ਨਾ, ਉਹਦੇ ਵਰਗੀ ਰੀਸ ਨਹੀਂ ਵੀਰ ਬਣੇ, ਠੀਕ ਆ। ਬਾਕੀ ਜੌਬ ਵਾਂਗੂ ਚੱਲਿਆ ਕਰੋ ਨਾ ਕਿ ਬਾਈ ਸਾਡੀ ਡਿਊਟੀ ਆ, ਉਹਨੂੰ ਐਉਂ ਨਾ ਰੱਖਿਆ ਕਰੋ, ਖੇਤੀ ਨੂੰ ਖੇਤੀ ਨਾ ਰੱਖੋ। ਹੁਣ ਖੇਤੀ ਹੁਣ ਤੁਹਾਡਾ ਬਿਜ਼ਨਸ ਆ ਇਹ। ਜੇ ਤੁਸੀਂ ਇਹਨੂੰ ਟਾਈਮ ਨਹੀਂ ਦਿੰਦੇ, ਦੇਖੋ ਘਾਟੇ ਵਾਧੇ, ਪੈਸਾ ਦੇਣਾ ਲੈਣਾ, ਉਹ ਜ਼ਿੰਦਗੀ 'ਚ ਇਹ ਇੱਕ ਜ਼ਿੰਦਗੀ ਦਾ ਹਿੱਸਾ ਵਾ ਇੰਪੋਰਟੈਂਟ, ਉਹ ਚੜ੍ਹਦੇ ਉਤਰਦੇ ਰਹਿਣੇ ਆ, ਠੀਕ ਨੀ? ਸਾਡੇ ਤੇ ਵੀ ਚੜ੍ਹਦੇ ਆ, ਉਤਰ ਜਾਂਦੇ ਆ, ਚੜ੍ਹਦੇ ਆ, ਉਤਰ ਜਾਂਦੇ ਆ। ਹੁਣ ਫੇਰ ਚੜ੍ਹੇ ਹੋਏ ਆ, ਫੇਰ ਤਾਰ ਲਾਂਗੇ, ਠੀਕ ਨੀ? ਇਉਂ ਨਹੀਂ ਕੋਈ ਗੱਲ ਹਨਾ। ਤੇ ਪਰ ਜਿਹੜੀ ਆਪਣੀ ਡਿਊਟੀ ਆ ਖੇਤੀ ਦੇ ਪ੍ਰਤੀ, ਉਹ ਆਪਾਂ ਨੂੰ ਵੀਰੇ ਪੂਰੇ ਟਾਈਮ ਟੂ ਟਾਈਮ ਡਿਊਟੀ ਦੇਣੀ ਹੀ ਪੈਣੀ ਆ। ਜੇ ਆਪਾਂ ਖੇਤੀ ਦੇ ਪ੍ਰਤੀ ਡਿਊਟੀ ਨਹੀਂ ਦਿੰਦੇ ਤਾਂ ਫਿਰ ਆਪਣਾ ਕੰਮ ਨਹੀਂ ਹੁੰਦਾ, ਠੀਕ ਨੀ? ਖੇਤਾਂ 'ਚ ਤੁਹਾਨੂੰ ਰੋਜ਼ ਜਾਣਾ ਪੈਣਾ, ਤੁਹਾਨੂੰ ਰੋਜ਼ ਦੇਖਣਾ ਪੈਣਾ ਤੇ ਵੀ ਸਾਰਾ ਕੁਝ ਕੰਮ ਕਿਵੇਂ ਹੋ ਗਿਆ, ਕਿਵੇਂ ਫਸਲ ਆ ਆਪਣੀ। ਇਉਂ ਨਹੀਂ ਹੈਗਾ ਵੀ ਬੀਜ ਤਾ ਤੇ ਮੁੜ ਕੇ ਦੇਖਣ ਹੀ ਨਹੀਂ ਗਏ ਵੀ ਹਾਂ ਸਪਰੇਅ ਕਰਨੀ ਆ ਜਾਂ ਨਹੀਂ ਕਰਨੀ। ਮੈਂ ਇਹ ਨਹੀਂ ਕਹਿੰਦਾ ਬਹੁਤ, ਹੁਣ ਤਾਂ ਯਾਰ ਬਹੁਤ ਵੀਰ ਆ ਕਿ ਅੱਗੇ ਤਾਂ ਚਲੋ ਠੀਕ ਆ, ਮੈਂ ਵੀ ਵੀਡੀਓ ਪਾਉਂਦੇ, ਹੁਣ ਤਾਂ ਤੁਹਾਨੂੰ ਇੰਸਟਾਗ੍ਰਾਮ ਤੇ ਵੀਡੀਓ ਢੇਰ ਮਿਲਦੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਦੇਖ ਕੇ ਕੋਈ ਆਪਾਂ ਕਹੀਏ ਵੀ ਮੈਨੂੰ ਦੇਖ ਕੇ ਤੁਸੀਂ ਵੀ, ਹੁਣ ਤਾਂ ਬਹੁਤ ਵੀਰ ਆ ਨੌਲੇਜ ਦੇਣ ਵਾਲੇ, ਵਾਧੂ ਵਾਧੂ ਵੀਰ ਹੋ ਗਏ ਹੁਣ ਤਾਂ ਨੌਲੇਜ ਦੇਣ ਵਾਲੇ। ਮੈਂ ਤਾਂ ਹੁਣ ਬਹੁਤ ਘੱਟ ਪਾਉਣਾ ਇਸ ਚੀਜ਼ ਤੇ ਵੀਡੀਓ, ਪਰ ਮੈਂ ਤਾਂ ਵੀ ਹੁਣ ਵੀਰ ਹੈਗੇ ਆ ਬਹੁਤ, ਆਪੇ ਕੰਮ ਸਾਂਭ ਲੈਂਦੇ ਆ ਹਨਾ। ਤੇ ਮੇਰੇ ਤੋਂ ਵੀ ਪੜ੍ਹੇ ਲਿਖੇ ਆ, ਜ਼ਿਆਦਾ ਨੌਲੇਜ ਵਾਲੇ ਆ ਵੀਰ ਵੀ, ਜਿਨ੍ਹਾਂ ਨੂੰ ਨੌਲੇਜ ਆ, ਬਰੀਕੀਆਂ ਬਰੀਕੀਆਂ ਚੀਜ਼ਾਂ ਦੀ ਨੌਲੇਜ ਆ। ਆਪਣੇ ਕੋਲ ਤਾਂ ਜੱਟ ਸੌਦਾ ਸਾਰਾ ਕੁਝ, ਆਪਾਂ ਪੜ੍ਹਨ ਪੁੜ੍ਹਨ ਵਾਲਾ ਨਹੀਂ ਹੈਗਾ, ਆਪਣੇ ਕੋਲ ਜੱਟ ਸੌਦਾ ਹਨਾ। ਵੀ ਇਹੀ ਗੱਲ ਆ ਕਿ ਇਹ ਚੀਜ਼ ਨੂੰ ਜਿਹੜਾ ਵੀ ਆਪਾਂ ਕਰਨਾ ਉਹਨੂੰ ਟਾਈਮ ਤੇ ਕਰੋ, ਬਸ ਠੀਕ ਆ, ਬਸ ਗੱਲ ਖਤਮ, ਠੀਕ ਨੀ? ਖੇਤੀ ਨੂੰ ਖੇਤੀ ਨਾ ਸਮਝੋ ਕੱਲੀ, ਇਹਨੂੰ ਆਪਣੀ ਜੌਬ ਸਮਝੋ ਕਿ ਇਹਨੂੰ ਆਪਣਾ ਬਿਜ਼ਨਸ ਸਮਝੋ ਵੀ ਹਾਂ ਇਹ ਸਾਡਾ ਬਿਜ਼ਨਸ ਆ। ਹੁਣ ਅੱਗੇ ਵਾਂਗੂ ਨਹੀਂ ਹੈਗਾ ਕਿ ਹਾਂ ਠੀਕ ਆ, ਇੱਕ ਗੱਟੂ ਆਟੇ ਦਾ ਹੋ ਜੂ, ਵੀ ਕਣਕ ਹੋ ਜੂ ਘਰ ਦੇ ਜੋਗੀ ਖਾ ਲਾਂਗੇ, ਫਿਰ ਮੱਕੀ ਹੋ ਜੂ ਉਹ ਘਰ ਦੀ ਰੋਟੀ ਖਾ ਲਾਂਗੇ। ਇਉਂ ਤਾਂ ਹੁਣ ਹੋਣਾ ਨਹੀਂ ਵੀਰੇ। ਆਪਾਂ ਜੇ ਮਾਮਲੇ ਹੀ ਇੰਨੇ ਵੱਧ ਜਾਂਦੇ ਆ ਕਿ ਆਪਾਂ ਜੇ ਕਮਾਵਾਂਗੇ ਤਾਂ ਮੋੜਾਂਗੇ, ਨਹੀਂ ਕਮਾਵਾਂਗੇ ਤਾਂ ਮੁੜਦਾ ਨਹੀਂ ਸਾਰਾ ਕੁਝ। ਤਾਂ ਇਸ ਚੀਜ਼ ਨੂੰ ਵੀਰੇ ਸੀਰੀਅਸਲੀ ਲੈ ਕੇ ਫਸਲਾਂ ਨੂੰ ਟਾਈਮ ਟੂ ਟਾਈਮ ਆਪਣਾ ਕਰਿਆ ਕਰੋ। ਤਾਂ ਸਾਰੇ ਵੀਰਾਂ ਨੂੰ ਧੰਨਵਾਦ। ਜੇ ਕੁਝ ਮੈਂ ਗਲਤ ਕਿਹਾ ਤਾਂ ਮਾਫ ਕਰਿਓ, ਤੇ ਜੇ ਚੰਗਾ ਲੱਗਦਾ ਤਾਂ ਕਮੈਂਟ ਵਧੀਆ ਕਰਿਆ ਕਰੋ, ਵੀ ਕਮੈਂਟ ਕਰਿਆ ਕਰੋ, ਕੁਝ ਨਹੀਂ ਹੁੰਦਾ। ਦੇਖੋ ਵੀਰੇ, ਮੈਂ ਕਿਸੇ ਦੇ ਕਮੈਂਟ ਦਾ ਗੁੱਸਾ ਨਹੀਂ ਕਰਦਾ, ਵੀ ਜੇ ਕੋਈ ਵੀਰ ਮੈਨੂੰ ਕਮੈਂਟ ਕਰਦਾ, ਮੈਨੂੰ ਉਹਦਾ ਰਿਪਲਾਈ ਦੇਣ 'ਚ ਵੀ ਵਧੀਆ ਲੱਗਦਾ ਕਿ ਹਾਂ ਜੇ ਵੀਰ ਕੋਈ ਮੇਰੇ ਤੋਂ ਸਵਾਲ ਵੀ ਪੁੱਛਦਾ ਜਾਂ ਕੁਝ ਵੀ ਕਰਦਾ, ਮੈਂ ਉਹਦਾ ਆਨਸਰ ਦੇਣ ਦੇ ਹੱਕਦਾਰ ਹਾਂ। ਦੇਖੋ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਜੇ ਮੈਨੂੰ ਕੋਈ ਵੀਰ ਪਸੰਦ ਕਰਨ ਵਾਲੇ ਆ ਨਾ, ਤਾਂ ਉਹ ਵੀਰ ਮੈਨੂੰ ਕੋਈ ਵੀਰ ਵਿੱਚ ਨਾ ਪਸੰਦ ਕਰਨ ਵਾਲੇ ਵੀ ਹੋਣਗੇ। ਇਹ ਨਹੀਂ ਹੁੰਦਾ ਕਿ ਸਾਰੇ ਵੀਰ ਮੈਨੂੰ ਪਸੰਦ ਕਰਨ ਵਾਲੇ ਹੋਣ, ਕਿਸੇ ਵੀਰਾਂ ਨੂੰ ਮੈਂ ਨਹੀਂ ਵੀ ਪਸੰਦ ਆਉਣਾ, ਤੇ ਮੈਂ ਉਹ ਉਹ ਵੀਰਾਂ ਨੂੰ ਉਹਨਾਂ ਦੀ ਨਿਗਾਹ ਮੇਰੇ ਪ੍ਰਤੀ ਮੈਂ ਨਹੀਂ ਚੇਂਜ ਕਰ ਸਕਦਾ, ਕਿਉਂਕਿ ਕਿਸੇ ਨੂੰ ਮੈਂ ਪਸੰਦ ਹੀ ਨਹੀਂ ਹੈਗਾ, ਹਨਾ। ਤਾਂ ਉਹ ਵੀਰ ਨੇ ਜੇ ਕਿਸੇ ਨੇ ਕਮੈਂਟ ਉਹ ਗਲਤ ਵੀ ਕਰਤਾ ਤਾਂ ਉਹਨੂੰ ਆਪਾਂ ਮਾੜਾ ਨਾ ਬੋਲਿਆ ਵੀ ਕਿਸੇ ਨੂੰ ਵੀ ਆਪਾਂ ਨੂੰ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਮਾੜਾ ਬੋਲੀਏ ਜਾਂ ਕੁਝ ਕਰੀਏ। ਸਾਰੇ ਵੀਰਾਂ ਦੀ ਆਪੋ ਆਪਣੀ ਸੋਚ ਆ, ਸਭ ਦੀ ਸੋਚ ਪਿਆਰੀ ਆ। ਬਸ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਸਾਰੇ ਭਰਾਵਾਂ ਨੂੰ ਤੇ ਪਰਿਵਾਰਾਂ ਨੂੰ ਉਹਨਾਂ ਦਿਆਂ ਨੂੰ, ਹਨਾ। ਬਸ ਇਹੀ ਆ, ਤਰੱਕੀਆਂ ਬਖਸ਼ਣ ਬਸ, ਸਾਰੇ ਰਾਜੀ ਖੁਸ਼ੀ ਰਹਿਣ, ਬਸ ਤਰੱਕੀਆਂ ਬਖਸ਼ਣ, ਬਸ ਆਹੀ ਆ।